ਹਾਂਜੀ ਵੀ ਮਿੱਤਰੋ, ਕੀ ਹਾਲ ਚਾਲ? ਉਮੀਦ ਕਰਦੇ ਹਾਂ ਓਕੇ ਹੋਣਗੀਆਂ ਰਿਪੋਰਟਾਂ, ਘਰ ਪਰਿਵਾਰ ਜਾਨਵਰ ਵੀ ਬਾਈ ਸਾਰਿਆਂ ਦੇ ਓਕੇ ਹੋਣਗੇ। ਲਓ ਜੀ, ਕੱਲ ਰਹਿ ਗਿਆ ਵਲੌਗ, ਕੱਲ ਬਣਾਇਆ ਦਾ ਸੀਗਾ ਯਾਰ, ਮੈਂ ਰਾਤ ਨਾ ਐਡਿਟ ਕਰਨਾ ਭੁੱਲ ਗਿਆ, ਮੈਂ ਨੀਂਦ ਆ ਗਈ ਮੈਨੂੰ। ਮੈਂ ਕਿਹਾ ਚੱਲ ਹੁਣ ਕਾਹਨੂੰ ਹਨਾ, ਮੈਂ ਪੁਰਾਣਾ ਜਿਹਾ ਸਟੱਫ ਦਿਖਾਈ ਜਾਣਾ ਤੁਹਾਨੂੰ। ਕੱਲ ਪੰਜ ਛੱਡ ਕੇ ਦੇਖ ਲਏ ਸੀਗੇ ਨਵੇਂ ਕਬੂਤਰ, ਤੇ ਬਾਬੇ ਦੀ ਕਿਰਪਾ ਨਾਲ ਪੰਜੇ ਹੀ ਆ ਗਈ ਘਰੇ, ਪੰਜੇ ਹੀ ਆ ਗਏ ਘਰੇ। ਅੱਜ ਆਪਾਂ ਦੋ ਤਿੰਨ ਹੋਰ ਖੋਲਾਂਗੇ, ਅੱਜ ਮਦੀਨਾ ਬੰਨਾਂਗੇ ਆਪਾਂ, ਠੀਕ ਹੈ ਮਿੱਤਰੋ। ਤੇ ਬਾਕੀ ਕਬੂਤਰ ਕੱਢੇ ਹੋਏ ਨੇ ਬਾਈ, ਟਾਈਮ ਪਤਾ ਨਹੀਂ ਕਿੰਨਾ ਹੋ ਗਿਆ, ਦਸ ਦਸ ਵੱਜ ਗਏ ਹੋਣਗੇ। ਅੱਜ ਕੱਢੇ ਨੇ ਬਾਈ ਇਹ ਸੱਤ ਵਜੇ, ਹਾਂ ਅੱਠ ਸਾਢੇ ਅੱਠ ਤੋਂ ਲੈ ਕੇ ਅੱਧਾ ਅੱਧਾ ਘੰਟਾ ਵਧਾਉਂਦਾ, ਘੰਟਾ ਘੰਟਾ ਅੱਧਾ ਅੱਧਾ ਘੰਟਾ ਵਧਾਉਂਦਾ ਸੱਤ ਤੇ ਲਿਆਇਆ। ਹਜੇ ਬਾਈ ਛੇ ਕੁ ਵਜੇ ਪਤਾ ਨਹੀਂ ਕੱਢਦਾ, ਸਵੇਰੇ ਬਹਿਰੀ ਵਾਲੀ ਪੈਂਦੀ ਆ, ਤਾਂ ਕਰਕੇ ਨਾ ਥੋੜ੍ਹਾ ਜਿਹਾ ਮੈਂ ਵੀ ਹਜੇ ਕੋਈ ਆਪਾਂ ਨੂੰ ਕਾਹਲ ਨਹੀਂ ਹੈਗੀ ਇੰਨੀ, ਠੀਕ ਹੈ ਜੀ। ਬਾਕੀ ਕਬੂਤਰ ਚੈੱਕ ਕਰਾ ਦਿੰਦੇ ਆ ਤੁਹਾਨੂੰ ਫਿਰਦੇ, ਜੇ ਇੱਕ ਅੱਧਾ ਕੋਈ ਨੀਵਾਂ ਫਿਰਦਾ ਹੋਇਆ। ਹਾ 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 ਹਾ। ਕਿੱਥੇ ਹੋ ਭਾਈ? ਆ ਜਾਓ, ਇੱਕ ਅੱਧਾ ਚੜੋ ਨਿਗਾਹ। ਇੱਕ ਮਿੰਟ ਆਪਾਂ ਪੈ ਕੇ ਦੇਖਦੇ ਹਾਂ, ਮੈਂ ਤੁਹਾਨੂੰ ਕਰਾਉਣਾ ਚੈੱਕ। ਇੱਕ ਮਿੰਟ ਓਏ, ਆ ਤੈਨੂੰ ਕੀ ਹੋਈ ਜਾਂਦਾ? ਮਸਾਂ ਕਬੂਤਰ ਨਿਗਾਹ ਚੜਿਆ ਸੀਗਾ ਯਾਰ। ਕਬੂਤਰ ਅੱਜ ਆਪਣੇ ਉੱਡ ਰਹੇ ਨੇ ਉਹ ਉਧਰ ਭਵਨੇ ਅੱਚ ਵਾਲੇ ਕਬੂਤਰਾਂ 'ਚ ਲੱਗ ਕੇ ਆਂਦੇ ਇਹਨਾਂ 'ਚ, ਠੀਕ ਹੈ ਸਾਹਮਣੇ। ਤੇ ਕੁਛ ਕਬੂਤਰ ਗਏ ਨੇ ਆਪਣੇ ਅੱਜ ਤਾਂ ਚੱਕਰ ਵਾਲੇ ਭੈੜੇ ਮਾਰੇ ਨੇ ਅੱਜ, ਠੀਕ ਹੈ ਜੀ। ਤੇ ਬਾਕੀ ਉਧਰ ਭਵਨੇ ਅੱਚ ਕੇ ਕਿਨੇ ਵੀ ਕੱਢੇ ਹੋਏ ਨੇ ਦਸ ਬਾਰਾਂ ਕਬੂਤਰ। ਆ ਗਈ ਲੱਗਦਾ ਕਬੂਤਰ ਇੰਨੀ ਵੀ ਆ ਗਈ। ਮਰ ਜਾ ਕਰ ਲਾ ਜੂਮ। ਚਲੋ ਰੱਬ ਰਾਖਾ ਹੀ ਹੈ, ਠੀਕ ਹੈ ਜੀ। ਬਾਕੀ ਆ ਚਾਚੇ ਵਾਲੇ ਆਉਂਦੇ ਨੇ ਕਬੂਤਰ ਇੱਧਰ ਨੂੰ, ਹੁਣ ਆਪਣੇ ਵਾਲੇ ਆਉਣਗੇ ਘਰ ਤੇ। ਆ ਗਈ ਕਬੂਤਰੀ ਜਾਂਦੀ ਹੈ ਜੀ, ਠੀਕ ਹੈ ਮਿੱਤਰੋ। ਬਾਕੀ ਉਹ ਟਮਕ ਰਹੇ ਨੇ ਕਬੂਤਰ, ਤਿੰਨ ਚਾਰ ਚਾਰ ਕਬੂਤਰ ਟਮਕ ਰਹੇ ਨੇ। ਹਾਂਜੀ, ਦੋ ਆ ਗਏ ਪੱਧਰੇ ਜੇ। ਦੇਖਦੇ ਆ ਚਲੋ ਅੱਜ ਫੇਰ ਕੋਈ ਨਵੇਂ ਕਬੂਤਰ ਕੱਢ ਕੇ ਦੇਖਾਂਗੇ। ਇੱਕ ਆਪਣੀ ਕਾਲੀ ਬੋਤਲ ਤਾਂ ਹਾਂ, ਪੱਲੇ ਵਾਲਾ ਕਬੂਤਰ ਤਾਂ ਹਾਂ, ਤੇ ਰੱਬ ਤੁਹਾਡਾ ਭਲਾ ਕਰੇ। ਕਾਲੀ ਬੋਤਲ ਪੱਲੇ ਵਾਲਾ ਗਗਨੇ ਬਾਈ ਵਾਲਾ ਫਿਰਦਾ। ਇੱਕ ਉਹ ਉਹ ਡੰਡੇ ਵਾਲੀ ਕਬੂਤਰੀ ਜਿਹਦੀ ਕਾਂਧ ਕਰਤੀ ਆਪਾਂ, ਡੰਡੇ ਪਿੱਠ ਵਾਲੀ, ਉਹਦੀ ਕਾਂਧ ਬਿੱਠ ਡੌਰੀ ਕਰਤੀ।
ਬਸ ਚੌਈ ਕਰ ਗਿਆ ਹੁਣ।
ਭੱਜ ਗਈ ਨੀਲੀ। ਲੋ ਬਈ ਮਿੱਤਰੋ, ਬੈਠੇ ਆ ਮਦੇਵੀ ਸਾਡੇ ਬਾਈ ਕਰਨੇ ਕੋਲੇ ਆ ਕੇ। ਉੜਦੇ ਨੇ ਕਬੂਤਰ ਛੱਡ ਰੱਖੇ ਨੇ। ਕਿੰਨੇ ਕਰਨ ਕੱਢੇ ਨੇ ਅੱਜ? ਪੰਜਾਹ ਪੰਜ ਕਿੰਨੇ ਸੱਤ ਦੇ ਟਹਿੜੜਾ। ਲੋ ਜੀ ਵੀ ਮਿੱਤਰੋ, ਸ਼ਹਿਰੋਂ ਆ ਗਏ, ਮੈਂ ਚਲਿਆ ਗਿਆ ਉਦੋਂ ਬਾਅਦ ਮਲੇਰਕੋਟਲੇ। ਕਬੂਤਰ ਆਪਣੇ ਬਈ ਦੋ ਫਿਰਦੇ ਨੇ। ਲੋ ਜੀ, ਇੱਕ ਕਬੂਤਰ ਤਾਂ ਆ ਬੈਠਿਆ ਇੱਕ ਚਾਲੀ ਦੇ, ਇੱਕ ਚਾਲੀ ਦੇ ਆ ਕਬੂਤਰੀ ਬੈਠੀ ਇੱਕ ਵਜੇ, ਤੇ ਆਹ ਕਬੂਤਰ ਬਾਈ ਹੁਣੀ ਬੈਠਾ। ਪਤਾ ਨਹੀਂ ਅੱਜ ਕੀ ਇਹਨਾਂ ਨੇ ਖਾ ਲਿਆ ਹੈ ਜਾਂ ਰਾਤ ਕੀ ਪੀ ਲਿਆ, ਫੱਕੜਾਂ ਬਣੀਆਂ ਬੈਠੀਆਂ ਨੇ ਜਮੀ ਲੈ। ਠੀਕ ਹੈ ਜੀ, ਦੋ ਹਜੇ ਫਿਰਦੇ ਨੇ। ਆਪਣੀ ਪੱਲੇ ਵਾਲੀ ਕਬੂਤਰੀ ਐਂਡ ਨਾ ਪੱਲੇ ਵਾਲਾ ਕਬੂਤਰ ਤੇ ਉਹ ਕਾਂਤ ਬੈਠਾ ਵਾਲੀ, ਇਹਨੂੰ ਡੰਡੇ ਬੈਠਾ ਵਾਲੀ ਕਹਿੰਦੇ ਆ, ਫਿਰਦੇ ਨੇ ਦੋ ਹੀ ਉੱਪਰ। ਬਾਕੀ ਛਤਰੀਆਂ ਤਿੰਨ ਲੱਗੀਆਂ ਹੋਈਆਂ ਨੇ, ਹੁਣੀ ਆ ਕੇ ਬੈਠੇ ਹੀ ਆ ਜਮਾਂ। ਬੂਟ ਪਾਟ ਕਸੇ ਹੋਏ ਨੇ, ਹਜੇ ਲਾਹੇ ਨਹੀਂ ਬੂਟ ਪਾਟ। ਚਲੋ ਛਤਰੀ ਖੜੀ ਆ, ਦੇਖਦੇ ਆ ਕੀ ਕਰਦੇ ਨੇ। ਟਾਈਮ ਹੋ ਗਿਆ ਸਾਢੇ ਤਿੰਨ ਦਾ, ਅੱਜ ਜ਼ਿਆਦਾ ਨਜਾਇਜ਼। ਮੈਂ ਉੱਥੇ ਅੱਜ ਕਰਨੇ ਉਹਨਾਂ ਕੋਲ ਜਾ ਕੇ ਬਹਿ ਗਿਆ ਸੀ। ਮੈਂ ਚੱਲ ਚਲੋ, ਮੈਂ ਕੱਪੜੇ ਕੁੱਪੜੇ ਬਦਲਿਆ ਮੈਂ, ਫੇਰ ਆਉਣੇ ਆਪਾਂ ਬੈਕ ਟੂ ਡਿਊਟੀ ਆਪਦੀ ਯੂਨੀਫਾਰਮ ਦੇ ਵਿੱਚ। ਲਓ ਜੀ ਮਿੱਤਰੋ, ਅੱਜ ਬਾਹਲਾ ਬਾਹਲਾ ਉੱਡ ਉੱਡ ਕੇ ਆਏ ਨੇ। ਆ ਬੈਠਿਆ ਜੇ ਇੱਕ ਚਾਲੀ ਤੇ, this one. ਠੀਕ ਹੈ ਜੀ, ਬਾਕੀ ਇੱਕ ਚਾਲੀ ਤੇ ਇਹ ਬੈਠੇ ਆ, ਇੱਕ ਚਾਲੀ ਤੇ ਬੋਤਲ। ਚਾਰ ਵੱਜ ਕੇ ਅਠੱਤੀ ਮਿੰਟਾਂ ਤੇ, ਅਠੱਤੀ ਤੇ ਲਾ ਲਓ, ਛੱਤੀ ਤੇ ਲਾ ਲਓ, ਸੈਂਤੀ ਤੇ, ਪੈਂਤੀ ਤੇ ਲਾ ਲਓ, ਆਹ ਕਬੂਤਰ ਬੈਠੇ ਆ। ਠੀਕ ਹੈ ਜੀ, ਤੇ ਇੱਕ ਵਜੇ ਬੈਠੀ ਆ ਦੂਈ ਕਬੂਤਰੀ ਕਸ਼ ਕਾਂਤ ਵਾਲੀ, ਤੇ ਜਿਹੜੀ ਡੰਡੇ ਵਾਲੀ ਕਬੂਤਰੀ ਆ ਆਪਣੀ, ਉਹ ਮਿੱਤਰੋ ਬੈਠੀ ਆ, ਉਹ ਬੈਠੀ ਆ ਜੀ ਪੱਲੇ ਵਾਲੇ ਨਾਲ ਤਿੰਨ ਵੱਜ ਕੇ ਅਠੱਤੀ ਮਿੰਟ ਤੇ। ਹਾਂਜੀ, ਚੱਕੋ ਸਾਰੇ ਨੂੰ। ਆਹ ਨਵਾਂ ਮੁੰਡਾ ਆਉਣ ਲੱਗ ਗਿਆ ਭਾਈ ਆਪਣੇ ਕੋਲੇ। ਇਹ ਕਹਿੰਦਾ ਮੈਂ ਵੀਰੇ ਪੱਕਾ ਹੀ ਆਇਆ ਕਰੂੰ, ਕਹਿੰਦਾ ਮੈਂ ਕਬੂਤਰ ਉਡਾਉਣੇ ਨੇ। ਲਓ ਜੀ, ਛੱਟੀ ਹੁਣ ਕਬੂਤਰੀਆਂ ਅੰਦਰ ਦੋਈ, ਬਗਲੇ ਵਰਗੀ ਕਬੂਤਰੀ ਆ। ਹੁਣ ਆਪਾਂ ਇਹਨਾਂ ਨੂੰ ਸਾਰਿਆਂ ਨੂੰ ਬਦਾਮ ਧਰਾਂਗੇ, ਪਾਣੀ ਦੇ ਤੌੜੇ ਧੋਣੇ ਆ। ਲਓ ਜੀ, ਅੱਜ ਕੱਢੇ ਸੀਗੇ ਪੰਜ ਕਬੂਤਰ, ਪੰਜ ਛੇ।
ਲੋ ਵੀ ਮਿੱਤਰੋ, ਹੁਣ ਬਦਾਮ ਲਾ ਕੇ ਪਾਉਣ ਆਪਾਂ। ਜਿਹੜੇ ਜੁੜੇ ਜੁੜੇ ਜਿਹੇ ਪਏ ਨੇ ਉਹ ਭੋਰ ਕੇ ਜੇ ਕਿਹਨਾਂ ਖੰਡਾ ਦਈਏ। ਕੋਈ ਬਾਹਲੇ ਨਹੀਂ ਪਾਉਂਦੇ ਬਾਬਾ, ਇੱਕ ਕਬੂਤਰ ਉਹੀ ਦੋ ਦੋ ਤਿੰਨ ਤਿੰਨ ਬਦਾਮ ਚੁਗੇ ਬਾਈ, ਇੰਨੇ ਇੰਨੇ ਕੁ ਪਾਉਣੇ ਆ। ਠੀਕ ਹੈ ਜੀ, ਇਹ ਤੋਂ ਬਾਅਦ ਕੱਲੇ ਕੱਲੇ ਨੂੰ ਸਟਾਰਟ ਕਰ ਦਾਂਗੇ। ਇਹਦਾ ਬਾਈ ਕੋਈ ਇਹਦਾ ਜਾਬਤਾ ਹੀ ਕਰਦੇ ਆ ਬਸ ਆਪਾਂ ਇੱਕ, ਐ ਨਹੀਂ ਹੈਗਾ ਵੀ ਇਹ ਖਵਾਉਣੀ ਹੈ ਇੱਥੇ ਨੇ। ਇਹਦਾ ਬਸ ਇੱਕ ਆਪਾਂ ਨਾ ਕਬੂਤਰਾਂ ਨੂੰ ਸਿਖਾਉਣੀ ਆ ਬਦਾਮ ਚੁਗਣੇ, ਉਹ ਤੋਂ ਬਾਅਦ ਸ਼ੁਰੂ ਤਾਂ ਹੋ ਜਾ ਕਰਨਗੇ। ਠੀਕ ਹੈ ਜੀ। ਲਓ ਜੀ, ਹੁਣ ਕਿਹੜਾ ਬਦਾਮ ਰੱਖੀ, ਪਹਿਲਾਂ ਪਾਣੀ ਰੱਖ ਦਈਏ ਆਪਾਂ ਧੋ ਕੇ ਗੁੰਡੀਆਂ। ਪਹਿਲਾਂ ਆਪਾਂ ਧੋ ਕੇ ਗੁੰਡੀਆਂ ਪਾਣੀ ਰੱਖ ਦਈਏ, ਫਿਰ ਆਪਾਂ ਉਹ ਤੋਂ ਬਾਅਦ ਬਦਾਮ ਰੱਖ। ਉਹ ਵੀ ਮਿੱਤਰੋ, ਹੁਣ ਧਰਾਂਗੇ ਪਾਣੀ। ਪਾਣੀ ਧਰ ਕੇ ਫੇਰ ਪਾਵਾਂਗੇ ਬਦਾਮ, ਕਿਉਂ ਜਿਹੜੇ ਕਬੂਤਰਾਂ ਨੇ ਅੰਦਰ ਪਾਣੀ ਘੱਟ ਪੀਤਾ ਹੋਊਗਾ ਨਾ, ਉਹ ਪੀ ਲੈਣਗੇ। ਚਲੋ ਕਰਾ ਪਾਣੀ ਪੂਣੀ। ਲਓ ਜੀ, ਇਹ ਸੀ ਲਿਵਰ ਬਵੰਜਾ। ਠੀਕ ਹੈ ਜੀ, ਤੇ ਹੁਣ ਪਾਵਾਂਗੇ ਆਪਾਂ ਆਸਟੋਪੈਟ ਤੇ ਵਿਮਰਾਲ ਦਾ ਮਿਕਸਚਰ। ਮਾਰ ਕੇ ਜੇ ਪਤਾ ਨਹੀਂ ਹਲੇ ਕਿੱਧਰ ਜਾਂਦੇ ਨੇ। ਹੂੰ ਹੂੰ ਬਾਰੀ ਡੁੱਲ ਗਿਆ। ਸੱਤ ਸੱਤ ਕੈਮਲ ਇਹ ਪਤਾ। ਲੋ ਵੀ ਮਿੱਤਰੋ, ਬਦਾਮ ਰੱਖਣ ਲੱਗ ਗਏ, ਪਾਣੀ ਰੱਖਤਾ ਪਹਿਲਾਂ। ਆ ਜਾ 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 ਆ ਜਾ, ਲੱਗੇ ਸਾਰੇ ਖਾਣ। ਆ ਜਾ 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 ਆ ਜਾ। ਲਓ ਜੀ, ਕਣਕ ਚ ਮਸ਼ੀਨਾਂ ਵੀ ਧਰਤੇ ਬਦਾਮ। ਆ ਜਾ ਆ ਜਾ ਆ ਜਾ ਆ ਜਾ ਆ ਜਾ ਆ ਜਾ ਆ। ਲਓ ਜੀ,
ਆਖਣ ਵਾਲਾ ਕਿਆ ਵਿਚਾਰਾ, ਸੱਚੇ ਭਰੇ ਤੇਰੇ ਭੰਡਾਰਾ, ਜਿਸਨੋ ਦੇ ਤਿਸੈ ਕਿਆ ਚਾਰਾ, ਨਾਨਕ ਸੱਚ ਸਵਾਰਨ ਹਾਰਾ। ਆਸਾ ਮਹੱਲਾ ਪਹਿਲਾ। ਆਖਾਂ ਜੀਵਾਂ ਵਿਸਰੈ ਮਰ ਜਾਉ, ਆਖਣੇ ਔਖਾ ਸਾਚਾ ਨਾਉ।
ਇਹ ਕਬੂਤਰੀ ਭਰਾਵੋ ਆ ਬੈਠਣ ਬਹਿ ਕੇ ਆਉਣ ਲੱਗ ਗਈ, ਤੇ ਸਲਾਹ ਕੋਈ ਪਹਿਲਾਂ ਵੀ ਹੈ ਨਹੀਂ ਸੀ ਇਹਨੂੰ ਛੱਡਣ ਦੀ। ਤੇ ਸੁਨੱਖੀ ਵਾਲੀ ਆ ਉਹਦੀ ਮਾਂ ਤੇ ਆ ਇਹ।
ਤਾਂ ਕਰਕੇ ਇਹ ਰੋਕ ਲਈ ਨਾ। ਹੁਣ ਇਹਦੇ ਬਦਾਮ ਵੀ ਬੰਦ ਨੇ ਤੇ ਡਾਈ ਵੀ ਬੰਦ ਆ ਇਹਦੀ।
ਹੋਵੈ ਘਾਟ ਨਾ ਜਾਏ। ਨਾ।